ਮੇਰਾ ਪਿੰਡ ਇਹਦੇ ਪਿੰਡ ਤੋਂ ਥੋੜੀ ਦੂਰ ਹੈ। 2008 ਦੇ ਵਿੱਚ ਅਸੀਂ ਥੀਏਟਰ ਐਂਡ ਟੀਵੀ ਡਿਪਾਰਟਮੈਂਟ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਐਡਮਿਸ਼ਨ ਲਈ। ਪਹਿਲੀ ਵਾਰ ਕਲਾ ਭਵਨ ਦੇ ਵਿੱਚ ਸਾਡੀ ਕਲਾਸ ਲੱਗੀ ਹੋਈ ਆ। ਜਦੋਂ ਮੈਂ ਡਿਪਾਰਟਮੈਂਟ ਦੇ ਵਿੱਚ ਗਈ ਤਾਂ ਮੇਰੇ ਜਾਣ ਸਾਰ ਦੇਖਿਆ ਰਾਜਵੀਰ ਜਵੰਦੇ ਦੀ ਮੂੰਗੀਆ ਕਲਰ ਦੀ ਪੱਗ ਬੰਨੀ ਹੋਈ ਹੈ, ਬਾਦਸ਼ਾਹਾਂ ਦੀ ਤਰ੍ਹਾਂ ਬੈਠਾ ਹੋਇਆ। ਨਿਰਮਲ ਇਹਨੂੰ ਢੋਹ ਲਾ ਕੇ ਬੈਠਾ ਹੋਇਆ। ਜਦੋਂ ਮੈਂ ਗਈ, ਇਹਨਾਂ ਨੇ ਮੈਨੂੰ ਸਤਿ ਸ਼੍ਰੀ ਅਕਾਲ ਕਿਹਾ, ਮੈਂ ਵੀ ਸਿਰ ਹਿਲਾਤਾ ਕਿਉਂਕਿ ਮੈਂ ਇਹਨਾਂ ਨੂੰ ਬੁਲਾਇਆ ਨਹੀਂ। ਮੈਂ ਪਹਿਲੀ ਵਾਰ ਕਿਸੇ ਦੇ ਇੱਦਾਂ ਰੂਬਰੂ ਹੋਈ ਔਰ ਸਭ ਤੋਂ ਵੱਡਾ ਹੋਊਗਾ ਕਿ ਕਲਾਸਰੂਮ ਦੇ ਵਿੱਚ ਇਹ ਦੋਨੋਂ ਜਾਣੇ ਇਕੱਲੇ ਬੈਠੇ, ਤੀਸਰੀ ਮੈਂ। ਮੈਨੂੰ ਇਹਨਾਂ ਨੇ ਪੁੱਛਿਆ ਤੁਹਾਡਾ ਨਾਮ ਕੀ ਹੈ? ਮੈਂ ਨਾਮ ਦੱਸਤਾ। ਕਹਿੰਦਾ ਕਿਹੜਾ ਪਿੰਡ? ਮੈਂ ਕਿਹਾ ਓਹੋ, ਕਹਿੰਦਾ ਕੁੜੀਏ ਫਿਰ ਤਾਂ ਤੂੰ ਸਾਡੇ ਪਿੰਡਾਂ ਵੱਲ ਦੀ ਹੋਈ ਹੈ। ਉਹ ਜਿਹੜੀ ਇਹਦੀ ਅਪਣੱਤ ਸੀ ਨਾ ਪਹਿਲੇ ਬੋਲ, ਮਤਲਬ ਉਹ ਮੇਰਾ ਪਹਿਲਾ ਰੂਬਰੂ ਸੀਗਾ ਜਿੱਥੇ ਮੈਨੂੰ ਰਾਜਵੀਰ ਜਵੰਦਾ ਤੋਂ ਲੱਗਿਆ ਵੀ ਵਾਕਈ ਇਹ ਬਹੁਤ ਪਿਆਰਾ ਲੜਕਾ ਹੈਗਾ। ਜਦੋਂ ਮੈਨੂੰ ਇਹਦੀ ਉਮਰ ਦਾ ਪਤਾ ਲੱਗਾ ਤੇ ਸਾਡੇ ਸਭ ਤੋਂ ਛੋਟਾ ਸੀਗਾ। ਸਾਡਾ ਉਹ ਦਿਨ ਤੋਂ ਲੈ ਕੇ ਜਿਹੜਾ ਉਹ ਮੋਹ ਸੀਗਾ ਉਹ ਅੱਜ ਤੱਕ ਸਾਡੇ ਨਾਲ ਰਿਹਾ। 2008 ਤੋਂ ਲੈ ਕੇ ਹੁਣ 25 ਤੱਕ ਸਾਡਾ ਇਸੇ ਤਰ੍ਹਾਂ ਮੋਹ ਰਿਹਾ।
17 ਸਾਲ।
ਹਾਂ,
ਅੱਛਾ, ਤੁਹਾਡੇ ਨਾਲ ਕਿਵੇਂ ਰਿਹਾ ਰਾਜਵੀਰ ਜਵੰਦਾ, ਕਿਵੇਂ ਨਿਭਿਆ, ਜਿਵੇਂ ਤੁਹਾਨੂੰ ਆਪਣੇ ਪਿੰਡਾਂ ਵੱਲ ਦੀ ਮੰਨਦਾ ਸੀ?
ਮੈਨੂੰ ਨਹੀਂ ਸੀ ਪਤਾ। ਦੋ ਤਿੰਨ ਮੁੰਡਿਆਂ ਨੇ ਮੈਨੂੰ ਬਾਹਰ ਕਲਾ ਭਵਨ ਦੇ ਖੜਾ ਕੇ ਮੈਨੂੰ ਬੁਲਾ ਲਿਆ। ਰਾਜਵੀਰ ਜਵੰਦਾ ਤੇ ਨਿਰਮਲ ਅਮਨ ਹੁਣੀ ਸਾਰੇ ਅੰਦਰ ਸੀਗੇ। ਮੈਨੂੰ ਮੁੰਡਿਆਂ ਨੇ ਸਿਰਫ ਇੰਨਾ ਹੀ ਪੁੱਛਿਆ ਵੀ ਤੁਹਾਡਾ ਜਿਹੜਾ ਨਾਟਕ ਹੋ ਕੇ ਹਟਿਆ ਵੀ ਸਾਨੂੰ ਦੁਬਾਰਾ ਦੱਸ ਦਿਓ ਜਦੋਂ ਹੋਣਾ ਹੋਇਆ, ਵੀ ਅਸੀਂ ਦੇਖ ਨਹੀਂ ਸਕੇ, ਚਰਚਾ ਬਹੁਤ ਸੁਣੀ ਆ। ਮੈਂ ਉਹਨਾਂ ਨੂੰ ਕਿਹਾ ਕਿ ਠੀਕ ਆ। ਮੈਂ ਇੰਨਾ ਕਿਹਾ ਕਿ ਜਦੋਂ ਕਲਾ ਭਵਨ ਅੰਦਰ ਆਈ ਤੇ ਰਾਜਵੀਰ ਮੇਰੇ ਪਿੱਛੇ ਪੈ ਗਿਆ, ਕਹਿੰਦਾ ਕੁੜੀਏ ਹਰੇਕ ਨੂੰ ਨਹੀਂ ਬੁਲਾਈਦਾ ਹੁੰਦਾ। ਉਸ ਸਮੇਂ ਮੈਨੂੰ ਸੱਚੀ ਇਹ ਚੀਜ਼ ਮਹਿਸੂਸ ਹੋਈ ਕਿ ਜਿਵੇਂ ਮੇਰਾ ਵੱਡਾ ਭਾਈ ਝਿੜਕ ਰਿਹਾ ਹੁੰਦਾ, ਹਾਲਾਂਕਿ ਛੋਟਾ ਸੀਗਾ ਹਨਾ।
ਹਾਏ ਹਾਏ।
ਤਾਂ ਮੈਂ ਇਹਨੂੰ ਐਂ ਕਿਹਾ, ਮੈਂ ਕਿਹਾ ਰਾਜਵੀਰ ਵੀਰੇ, ਮੈਂ ਕਿਹਾ ਉਹ ਤਾਂ ਵੈਸੇ ਹੀ ਨਾਟਕ ਬਾਰੇ ਪੁੱਛ ਰਹੇ ਸੀ। ਕਹਿੰਦਾ ਸਾਰੀ ਯੂਨੀਵਰਸਿਟੀ 'ਚ ਪੋਸਟਰ ਲੱਗੇ, ਤੈਨੂੰ ਹੀ ਪੁੱਛਣਾ ਸੀ। ਮਤਲਬ ਜਿਹੜੀ ਇਹਦੀ ਉਹ ਫਿਕਰ ਸੀ ਨਾ, ਉਹ ਮੈਨੂੰ ਕਦੇ ਨਹੀਂ ਭੁੱਲ ਸਕਦੀ। ਅਸੀਂ ਇਹਨੂੰ ਕਦੇ ਜਵੰਦਾ ਨਹੀਂ ਸੀ ਕਹਿੰਦੇ, ਅਸੀਂ ਇਹਨੂੰ ਰਾਜਵੀਰ ਕਹਿੰਦੇ ਸੀ।
ਹੂੰ।
ਸਾਨੂੰ ਲੱਗਦਾ ਸੀ ਕਿ ਇਹ 'ਚ ਜ਼ਿਆਦਾ ਅਪਣੱਤ ਹੈ, ਵੀ ਜਵੰਦਾ ਤਾਂ ਕਿਸੇ ਦਾ ਗੋਤ ਵੀ ਹੋ ਸਕਦਾ। ਰਾਜਵੀਰ ਦੀ ਖਾਸੀਅਤ ਇਹ ਰਹੀ ਸੀ, ਇਹਨੇ ਕਦੇ ਕਿਸੇ ਨੂੰ ਮੰਦਾ ਨਹੀਂ ਸੀ ਬੋਲਿਆ, ਇਹਦੇ ਮੂੰਹੋਂ ਕਦੇ ਕਿਸੇ ਨੇ ਗਾਲ ਨਹੀਂ ਸੀ ਸੁਣੀ। ਸਾਰੇ ਇੱਕ ਦੂਜੇ ਨੂੰ ਕਹਿਣ ਲੱਗੇ ਵੀ ਬਲੈਕ ਬੋਰਡ ਤੇ ਆਪਣਾ ਆਪਣਾ ਫਿਊਚਰ ਲਿਖ ਦਿਓ, ਕਿਹਨੇ ਕੀ ਬਣਨਾ। ਇਹਨਾਂ ਨੇ ਮੇਰੇ ਨਾਮ ਤੇ ਲਿਖਿਆ ਕਿ ਇਹਦਾ ਬਿਰਧ ਆਸ਼ਰਮ ਚੱਲੂਗਾ, ਇਹਨੂੰ ਸੇਵਾ ਕਰਨ ਦਾ ਸ਼ੌਂਕ ਆ। ਤੇ ਰਾਜਵੀਰ ਜਵੰਦੇ ਨੇ ਲਿਖਿਆ, ਕਹਿੰਦਾ ਜਵੰਦਾ ਟਰਾਂਸਪੋਰਟ ਬਈ ਆਪਣੇ ਦਾ, ਕਹਿੰਦਾ ਬਾਪੂ ਨੇ ਮੈਨੂੰ ਲੱਗਦਾ ਬੱਸਾਂ ਹੀ ਪਾ ਦੇਣੀਆਂ, ਜਿੱਦਾਂ ਦਾ ਮੇਰੇ ਸ਼ੌਂਕ ਨੇ ਵੀ ਮੈਂ ਕਦੇ ਮੋਟਰਸਾਈਕਲ ਲੈ ਲਿਆ, ਕਦੇ ਗੱਡੀ ਵੱਲ ਹੋ ਗਿਆ। ਪਰ ਤੁਸੀਂ ਦੇਖੋ ਜਦੋਂ ਕਲਾ ਭਵਨ ਦੇ ਬਾਹਰ ਪੰਜ ਗੱਡੀਆਂ ਸਿਰਫ ਟੀਚਰਸ ਦੀਆਂ ਖੜੀਆਂ ਹੁੰਦੀਆਂ ਸੀ, ਉੱਥੇ ਰਾਜਵੀਰ ਜਵੰਦਾ ਵੀ ਆਪਣੀ ਗੱਡੀ ਲੈ ਕੇ ਆਉਂਦਾ ਸੀ। ਤੇ ਸਪਲੈਂਡਰ ਬਾਈਕ ਹੁੰਦੀ ਸੀ ਇਹਦੇ ਕੋਲ, ਜਿਹੜੀ ਅੱਜ ਵੀ ਯੂਨੀਵਰਸਿਟੀ 'ਚ ਖੜੀ ਹੋਈ ਆ।
ਅੱਛਾ।
ਤਿੰਨੇ ਜਾਣੇ ਕਲਾ ਭਵਨ ਦੇ ਬਾਹਰ ਬਾਈਕ ਤੇ ਗੇੜਾ ਕੱਢ ਕੇ ਚੰਗੀ ਤਰ੍ਹਾਂ ਸ਼ਰਾਰਤਾਂ ਕਰਦੇ, ਟੇਢਾ ਮੇਢਾ ਬਾਈਕ ਕਰਦੇ, ਫੇਰ ਕਲਾਸ 'ਚ ਆਉਂਦੇ ਹੁੰਦੇ ਸੀ। ਕੰਮ ਕਰਨ ਲਈ ਹਮੇਸ਼ਾ ਤਿਆਰ। ਅਸੀਂ ਕਹਿੰਦੇ ਹੁੰਦੇ ਸੀ ਵੀ ਰਾਜਵੀਰ ਤੂੰ ਨਾ ਸਪਲੈਂਡਰ ਦੀ ਐਂਬੂਲੈਂਸ ਹੀ ਬਣਾ ਲਾ।
ਕਿਵੇਂ?
ਜੇ ਕਿਸੇ ਨੂੰ ਕਹਿਣਾ ਵੀ ਫਲਾਨਾ ਕੰਮ ਬਾਈ ਆ ਗਿਆ, ਉਹਦੀ ਕਿੱਕ ਮਾਰ ਕੇ ਸਪਲੈਂਡਰ ਦੀ ਨਿਕਲ ਪੈਂਦਾ ਹੁੰਦਾ ਸੀ। ਨਾ ਨਹੀਂ ਸੀ ਕੀਤੀ ਇਹਨੇ ਕਦੇ ਵੀ ਕਿਸੇ ਨੂੰ, ਮਦਦ ਤੋਂ ਕਦੇ ਪਿੱਛੇ ਨਹੀਂ ਸੀ ਹਟਿਆ। ਤੇ ਉਦੋਂ ਇਹ ਪੁਲਿਸ 'ਚ ਭਰਤੀ ਹੋ ਗਿਆ ਸੀਗਾ। ਅਸੀਂ ਇਹਨੂੰ ਕਿਹਾ ਵੀ ਤੂੰ ਤਾਂ ਕਲਾਕਾਰ ਬਣਨ ਆਇਆ ਸੀ। ਕਹਿੰਦਾ ਕੋਈ ਨਾ, ਆਪਾਂ ਨਾਕੇ ਤੇ ਖੜ ਕੇ ਖਾੜਾ ਲਾ ਲਿਆ ਕਰਾਂਗੇ, ਤੂੰ ਵੀ ਨਾ ਵੀ ਤੂੰ ਵੀ ਨਹੀਂ ਮੈਂ ਛੱਡ ਸਕਦਾ।
ਕੁੜੀਆਂ ਬਹੁਤ ਕ੍ਰੇਜ਼ੀ ਸੀ ਰਾਜਵੀਰ ਜਵੰਦੇ ਪਿੱਛੇ।
ਜਦੋਂ ਉਹਨੇ ਸੁਰ ਚੱਕਣਾ ਨਾ, ਮਤਲਬ ਹੇਕ ਲਾਉਣੀ, ਤਾਂ ਸੱਚੀ ਧੂਪ ਆ ਜਾਂਦਾ ਸੀ ਕਾਲਜਿਆਂ ਨੂੰ। ਅਸੀਂ ਖੁਦ ਦੇਖਿਆ ਵੀ ਮੁੰਡੇ ਕੁੜੀਆਂ ਉਧਰ ਨੂੰ ਭੱਜ ਲੈਂਦੇ ਵੀ ਯਾਰ ਕੌਣ ਗਾ ਰਿਹਾ। ਤੂੰਬੀ ਜਦੋਂ ਉਹਨੇ ਸ਼ੁਰੂ ਕਰਨੀ ਤਾਂ ਸੱਚੀ ਇੱਕ ਪਲ ਤਾਂ ਇਹ ਕਾਇਨਾਤ ਨੂੰ ਖੜਾ ਲੈਂਦਾ ਸੀਗਾ। ਕਰੈਕਟਰ ਦਾ ਬੜਾ ਸੋਲਿਡ ਮੁੰਡਾ ਸੀਗਾ ਇਹ। ਕੁੜੀਆਂ ਨੂੰ ਉਸ ਸਮੇਂ ਬੜਾ ਸ਼ੌਂਕ ਹੁੰਦਾ ਸੀਗਾ ਵੀ ਇਹ ਮੁੰਡਾ ਬਹੁਤ ਸੋਹਣਾ ਗਾਉਂਦਾ, ਤੂੰਬੀ ਬਹੁਤ ਸੋਹਣੀ ਵਜਾਉਂਦਾ। ਉਦੋਂ ਕਿਸੇ ਦੀ ਇਦਾਂ ਦੀ ਇੰਟਿਊਸ਼ਨ ਨਹੀਂ ਸੀ ਹੁੰਦੀ। ਕੁੜੀਆਂ ਨੇ ਇਹਨੂੰ ਸਟੇਜ ਤੇ ਦੇਖਿਆ ਤਾਂ ਕਹਿੰਦੀਆਂ ਹਾਏ ਕਿੰਨਾ ਪਿਆਰਾ ਮੁੰਡਾ। ਇਹਨੇ ਕੁੜੀਆਂ ਨੂੰ ਦੂਰੋਂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜਿਹੜੀ ਵੀ ਬੁਲਾਉਂਦੀ ਸੀ ਦੂਰੋਂ ਕਰਕੇ ਨਿਕਲ ਜਾਂਦਾ ਸੀ, ਕਦੇ ਖੜ ਕੇ ਕਿਸੇ ਨਾਲ ਗੱਲ ਨਹੀਂ ਸੀ ਕਰਦਾ। ਜੇ ਕੋਈ ਖੜਦੇ ਵੀ ਸੀ ਤਾਂ ਬਹੁਤ ਰਿਸਪੈਕਟ ਨਾਲ ਅੱਖ ਨੀਵੀਂ ਕਰਕੇ ਗੱਲ। ਜੇ ਕਿਸੇ ਨੇ ਇਹਨੂੰ ਮਜ਼ਾਕ ਕਰ ਦੇਣਾ ਵੀ ਜਵੰਦੇ ਤੂੰ ਤਾਂ ਸਾਰੀ ਯੂਨੀਵਰਸਿਟੀ ਕੁੜੀਆਂ ਦੀ ਕੋਈ ਮਗਰ ਲਾਈ ਫਿਰਦਾ, ਤਾਂ ਉਹਨੇ ਕਹਿਣਾ ਨਹੀਂ ਬਾਈ, ਹਰ ਇੱਕ ਦਾ ਆਪਣਾ ਕਰੇਜ਼ ਹੁੰਦਾ, ਉਹਨਾਂ ਨੂੰ ਮੇਰੀ ਕਲਾ ਪਸੰਦ ਆ, ਪਰ ਮੇਰੇ ਵੀ ਘਰ ਇੱਕ ਭੈਣ ਆ, ਵੀ ਮੈਂ ਕਿਸੇ ਨੂੰ ਇਦਾਂ ਦੀ ਗੱਲਬਾਤ ਨਹੀਂ ਕਰ ਸਕਦਾ। ਤੇ ਇੱਕ ਨੂੰ ਆਪਣੇ ਡੈਡੀ ਤੋਂ ਵੀ ਬੜਾ ਡਰ ਲੱਗਦਾ ਹੁੰਦਾ ਸੀਗਾ, ਕਿਉਂਕਿ ਅੰਕਲ ਪੁਲਿਸ ਦੇ ਵਿੱਚ ਸੀਗੇ। ਸ਼ੌਕੀਨ ਬਹੁਤ ਸੀਗਾ ਇਹ, ਇੰਨਾ ਕੁ ਜ਼ਿਆਦਾ ਇਹਨੇ ਜੁੱਤੀ ਤੇ ਨਾ ਮਿੱਟੀ ਨਹੀਂ ਪੈਣ ਦੇਣੀ।